ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਜਾਣਾਂਗੇ ਫੂਲ ਮਖਾਣੇ ਦੇ ਫਾਇਦੇ ਅਤੇ ਬਣਾਵਾਂਗੇ ਫੂਲ ਮਖਾਣੇ ਦੇ ਦੇਸੀ ਘਿਓ ਦੇ ਵਿੱਚ ਲੱਡੂ। ਫੂਲ ਮਖਾਣਿਆਂ ਨੂੰ ਇੱਕ ਸੁਪਰ ਫੂਡ ਮੰਨਿਆ ਜਾਂਦਾ ਹੈ ਕਿਉਂਕਿ ਪ੍ਰੋਟੀਨ ਅਤੇ ਫਾਈਬਰ ਨਾਲ ਭਰਪੂਰ ਹੁੰਦੇ ਹਨ ਅਤੇ ਫੈਟ ਦੀ ਮਾਤਰਾ ਬਹੁਤ ਘੱਟ ਹੁੰਦੀ ਹੈ। ਇੰਗਲਿਸ਼ ਵਿੱਚ ਅਸੀਂ ਇਸ ਨੂੰ ਫੌਕਸ ਨਟ ਦੇ ਨਾਮ ਤੋਂ ਜਾਣਦੇ ਹਾਂ। ਇਹਨਾਂ ਵਿੱਚ ਪ੍ਰੋਟੀਨ ਦੀ ਮਾਤਰਾ ਹੋਣ ਦੇ ਨਾਲ ਨਾਲ ਮੈਗਨੀਸ਼ੀਅਮ ਅਤੇ ਕੈਲਸ਼ੀਅਮ ਵੀ ਹੁੰਦੇ ਹਨ ਅਤੇ ਸੋਡੀਅਮ ਦੀ ਮਾਤਰਾ ਇਹਨਾਂ ਵਿੱਚ ਬਹੁਤ ਘੱਟ ਹੁੰਦੀ ਹੈ। ਇਹ ਕਿਡਨੀ ਹੈਲਥ ਲਈ ਬਹੁਤ ਲਾਭਦਾਇਕ ਹਨ। ਬਲੱਡ ਫਲੋ ਨੂੰ ਕੰਟਰੋਲ ਕਰਦੇ ਹਨ ਅਤੇ ਜੇ ਤੁਸੀਂ ਫਰੀਕੁਐਂਟਲੀ ਯੂਰਿਨ ਕਰਦੇ ਹੋ ਤੇ ਉਹ ਵਾਲੀ ਸਮੱਸਿਆ ਨੂੰ ਇਹ ਦੂਰ ਕਰਨ ਵਿੱਚ ਹੈਲਪ ਕਰਦੇ ਹਨ ਅਤੇ ਤੁਹਾਡੇ ਸਰੀਰ ਵਿੱਚੋਂ ਟੌਕਸਿਨ ਨੂੰ ਬਾਹਰ ਕੱਢਣ ਦੇ ਵਿੱਚ ਵੀ ਬਹੁਤ ਹੈਲਪ ਕਰਦੇ ਹਨ। ਸੋ ਫੁੱਲ ਮਖਾਣੇ ਦੇ ਸਾਡੇ ਕਿਡਨੀ ਹੈਲਥ ਨੂੰ ਤਾਂ ਫਾਇਦੇ ਹਨ, ਉਸ ਦੇ ਨਾਲ ਨਾਲ ਇਹ ਗਠੀਏ ਵਾਲੇ ਮਰੀਜ਼ਾਂ ਲਈ ਵੀ ਬਹੁਤ ਲਾਭਦਾਇਕ ਹਨ। ਜਿਵੇਂ ਕਿ ਅਸੀਂ ਜਾਣਦੇ ਹਾਂ, ਕੈਲਸ਼ੀਅਮ ਹੱਡੀਆਂ ਅਤੇ ਦੰਦਾਂ ਲਈ ਬਹੁਤ ਜ਼ਰੂਰੀ ਹੁੰਦਾ ਹੈ ਤੇ ਇਹਨਾਂ ਵਿੱਚ ਕੈਲਸ਼ੀਅਮ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ ਤੇ ਤੁਹਾਡੀ ਖੁਰਾਕ ਵਿੱਚ ਜੇਕਰ ਕੈਲਸ਼ੀਅਮ ਦੀ ਕਮੀ ਹੈ ਤੇ ਤੁਹਾਡੀਆਂ ਹੱਡੀਆਂ ਕਮਜ਼ੋਰ ਹੋ ਸਕਦੀਆਂ ਹਨ, ਜਿਸ ਨਾਲ ਜਿਵੇਂ ਕਿ ਗਠੀਏ ਵਰਗੀ ਬਿਮਾਰੀ ਦਾ ਸ਼ਿਕਾਰ ਬਣ ਜਾਂਦੇ ਹਨ। ਫੁੱਲ ਮਖਾਣੇ ਕੈਲਸ਼ੀਅਮ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕਰਦੇ ਹਨ ਅਤੇ ਹੱਡੀਆਂ ਨੂੰ ਮਜ਼ਬੂਤ ਕਰਦੇ ਹਨ। ਅਸੀਂ ਇਹਨਾਂ ਨੂੰ ਇਵੇਂ ਦੇਸੀ ਘੀ ਦੇ ਵਿੱਚ ਰੋਸਟ ਕਰਨਾ ਹੈ ਜਦੋਂ ਕਿ ਇਹ ਕ੍ਰਿਸਪੀ ਤੇ ਕਰੰਚੀ ਨਾ ਹੋ ਜਾਣ। ਉੱਦਾਂ ਇਹ ਚੜਬੜੇ ਜਿਹੇ ਹੁੰਦੇ ਹਨ, ਸੌਫਟ। ਇਹਦੇ ਵਿੱਚ ਅਸੀਂ ਪਾਵਾਂਗੇ 4 ਖਜੂਰਾਂ। ਇਹਨਾਂ ਦੇ ਵਿੱਚੋਂ ਖਜੂਰਾਂ ਦੇ ਬੀਜ ਜਾਂ ਗਿਟਕਾਂ ਕੱਢ ਲੈਣੀਆਂ। ਫਿਰ ਅਸੀਂ ਐਡ ਕਰਾਂਗੇ ਵਿੱਚ ਪਿਸਤਾ। ਪਿਸਤਾ ਵੀ ਪ੍ਰੋਟੀਨ ਰਿਚ ਡਰਾਈਡ ਫਰੂਟ ਹੈ ਅਤੇ ਕੈਲੋਰੀ ਦੀ ਮਾਤਰਾ ਇਹਦੇ ਵਿੱਚ ਵੀ ਘੱਟ ਹੁੰਦੀ ਹੈ, ਜਿਵੇਂ ਕਿ ਮਖਾਣਿਆਂ ਦੇ ਵਿੱਚ।
ਅਤੇ ਹੁਣ ਆਪਾਂ ਐਡ ਕਰਾਂਗੇ ਵਿੱਚ ਬਦਾਮ, ਜੋ ਕਿ ਮੈਂ ਪਹਿਲਾਂ ਹੀ ਪੀਸ ਲਏ ਸੀ। ਬਦਾਮਾਂ ਦਾ ਪਾਊਡਰ ਮੇਰੇ ਕੋਲ ਆਲਰੇਡੀ ਸੀਗਾ ਅਤੇ ਉਹ ਯੂਜ਼ ਕਰ ਲਿਆ। ਅਦਰਵਾਈਜ਼ ਤੁਸੀਂ ਬਦਾਮ ਵੀ ਪਾ ਸਕਦੇ ਹੋ ਬਣੇ ਬਣਾਏ ਅਤੇ ਲਾਈਕ ਸਾਬਤ ਬਦਾਮ, ਅਤੇ ਫਿਰ ਉਹਨਾਂ ਨੂੰ ਬਾਅਦ ਵਿੱਚ ਗ੍ਰਾਈਂਡ ਕਰ ਸਕਦੇ ਹੋ। ਅਸੀਂ ਇਹਨਾਂ ਨੂੰ ਫਿਰ ਥੋੜ੍ਹਾ ਜਿਹਾ ਭੁੰਨ ਲੈਣਾ। ਫੁੱਲ ਮਖਾਣੇ ਬਾਡੀ ਦੇ ਵਿੱਚ ਸੋਜਿਸ਼ ਨੂੰ ਘਟਾਉਣ ਵਿੱਚ ਮਦਦ ਕਰਦੇ ਹਨ, ਭਾਵੇਂ ਉਹ ਕ੍ਰੋਨਿਕ ਇਨਫਲਾਮੇਸ਼ਨ ਹੋਵੇ, ਉਹਦੇ ਵਿੱਚ ਵੀ ਹੈਲਪ ਕਰਦੇ ਹਨ। ਡੈਡ ਟਿਸ਼ੂਜ਼ ਹੋ ਗਏ ਹਨ ਅਤੇ ਉਹਨਾਂ ਦੀ ਰੀਜਨਰੇਸ਼ਨ ਕਰਨ ਦੇ ਵਿੱਚ ਹੈਲਪ ਕਰਦੇ ਹਨ। ਇਹ ਹਾਰਟ ਡਿਜ਼ੀਜ਼ ਦੇ ਰਿਸਕ ਨੂੰ ਘੱਟ ਕਰਨ ਵਿੱਚ ਹੈਲਪ ਕਰਦੇ ਹਨ। ਫੂਲ ਮਖਾਣੇ ਗੁੱਡ ਫॉर ਡਾਇਬਟਿਕ ਪੇਸ਼ੈਂਟਸ। ਦਰਦਰਾ ਜਿਹਾ ਇਸ ਮਿਕਸਚਰ ਨੂੰ ਪੀਸ ਲੈਣਾ ਹੈ ਅਤੇ ਬਹੁਤਾ ਜ਼ਿਆਦਾ ਬਰੀਕ ਨਹੀਂ ਕਰਨਾ। ਇਹ ਅਸੀਂ ਮਿਕਸਚਰ ਪੂਰਾ ਰੈਡੀ ਕਰ ਲਿਆ ਹੈ, ਜਿੰਨਾ ਅਸੀਂ ਸਮਾਨ ਲਿਆ ਸੀਗਾ। ਅਤੇ ਹੁਣ ਆਪਾਂ ਇਸ ਮਿਕਸਚਰ ਦੇ ਵਿੱਚ ਖੰਡ ਨਹੀਂ ਮਿਲਾਉਣੀ। ਹੈਲਦੀ ਆ, ਇਸ ਨੂੰ ਅਸੀਂ ਹੈਲਦੀ ਹੀ ਰੱਖਾਂਗੇ। ਇਸ ਵਾਸਤੇ ਇਸ ਵਿੱਚ ਆਪਾਂ ਸ਼ੂਗਰ ਦੀ ਜਗ੍ਹਾ 'ਤੇ ਸ਼ੱਕਰ ਐਡ ਕਰਾਂਗੇ, ਵਾਈਟ ਸ਼ੂਗਰ ਦੀ ਜਗ੍ਹਾ 'ਤੇ। ਅਤੇ ਸ਼ੱਕਰ ਦੀ ਅਸੀਂ ਚਾਸ਼ਨੀ ਬਣਾਉਣ ਵਾਸਤੇ ਪਹਿਲਾਂ ਥੋੜ੍ਹਾ ਜਿਹਾ ਘਿਓ ਪਾ ਲਿਆ, ਉਹਦੇ ਵਿੱਚ ਅਸੀਂ 2-3 ਚਮਚੇ ਸ਼ੱਕਰ ਦੇ ਪਾ ਲਵਾਂਗੇ। ਫਿਰ ਅਸੀਂ ਜਿੰਨੀ ਸ਼ੱਕਰ ਲਈ ਉਨਾ ਹੀ ਪਾਣੀ ਐਡ ਕਰਾਂਗੇ ਵਿੱਚ ਅਤੇ ਉਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਹਿਲਾ ਉਬਾਲਾ ਆਵੇਗਾ, ਫਿਰ ਸੈਕਿੰਡ ਉਬਾਲਾ ਆਵੇਗਾ, ਫਿਰ ਥਰਡ ਉਬਾਲੇ 'ਤੇ ਸਾਡੀ ਚਾਸ਼ਨੀ ਰੈਡੀ ਹੋ ਜਾਵੇਗੀ। ਇਹ ਸਾਡਾ ਤੀਸਰਾ ਉਬਾਲਾ ਹੈ। ਜੇ ਅਸੀਂ ਜ਼ਿਆਦਾ ਗਾੜ੍ਹੀ ਕਰ ਲਈ ਤਾਂ ਫਿਰ ਉਹਦੇ ਨਾਲ ਲੱਡੂਆਂ ਦੇ ਵਿੱਚ ਗਿਲਟੀਆਂ ਜਿਹੀਆਂ ਬਣ ਜਾਣਗੀਆਂ। ਸੋ ਇਹ ਕੰਸਿਸਟੈਂਸੀ ਦੀ ਹੋਣੀ ਚਾਹੀਦੀ ਹੈ ਸਾਡੀ ਸ਼ੱਕਰ ਦੀ ਸਿਰਪ। ਫਿਰ ਆਪਾਂ ਹੁਣ ਇਹਦੇ ਵਿੱਚ ਮਿਕਸਚਰ ਸਾਰਾ ਸਾਡਾ ਜੋ ਫੂਲ ਮਖਾਣਿਆਂ ਦਾ, ਪਿਸਤਾ, ਬਦਾਮ ਅਤੇ ਖਜੂਰਾਂ ਐਡ ਕੀਤੀਆਂ ਸੀ, ਉਹ ਐਡ ਕਰ ਦੇਵਾਂਗੇ। ਆ ਦੇਖੋ, ਭੁੰਨ ਕੇ ਬਹੁਤ ਸੋਹਣਾ ਮਿਕਸਚਰ ਜਿਹੜਾ ਆ ਚਾਸ਼ਨੀ ਦੇ ਵਿੱਚ ਐਡ ਹੋ ਗਿਆ, ਮਿਕਸ ਹੋ ਗਿਆ, ਸੋਹਣੀ ਤਰ੍ਹਾਂ ਰਲ ਗਿਆ ਵਿੱਚ। ਤੇ ਫਿਰ ਅਸੀਂ ਇਸ ਨੂੰ ਪਲੇਟ ਤੇ ਕੱਢ ਕੇ ਠੰਡਾ ਕਰ ਲਾਂਗੇ ਤੇ ਠੰਡਾ ਕਰਕੇ ਫਿਰ ਅਸੀਂ ਲੱਡੂ ਵੱਟ ਕੇ ਖਾਵਾਂਗੇ ਤੇ ਨਾਲੇ ਘਰਦਿਆਂ ਨੂੰ ਖਿਲਾਵਾਂਗੇ। ਸੋ ਪਲੀਜ਼ ਸਟੇ ਹੈਲਦੀ, ਸਿਹਤ ਦਾ ਖਿਆਲ ਰੱਖੋ, ਡਾਕਟਰਾਂ ਤੋਂ ਦੂਰ ਰਹੋ ਅਤੇ ਜ਼ਿੰਦਗੀ ਦਾ ਆਨੰਦ ਮਾਣੋ। Thank you. Please subscribe my channel and stay tuned for new video. Thank you.